ਤੇ ਮਾਡਲ ਬਾਈ ਜੀ?
ਇਹ 2019 ਮਾਡਲ ਹੈ ਜੀ।
ਤੇ ਹੁਣ ਬਾਈ ਜੀ ਤੁਸੀਂ ਚਾਲ ਚਲਾਵਾ ਨਾ ਸੁਣ ਕੇ ਹੈਰਾਨ ਹੋ ਜਾਓਗੇ। ਤੇ ਕਿੰਨੇ ਘੰਟੇ ਚੱਲਿਆ ਬਾਈ ਜੀ? ਸਪੈਸ਼ਲ ਐਡੀਸ਼ਨ ਵਾਲਾ। ਤੇ ਜੈਕ ਦਿਖਾ ਦੇ ਸਿਕੰਦਰਾ, ਪਿੱਛੇ ਅਲੱਗ ਤੋਂ ਲੱਗਿਆ ਹੋਇਆ ਜੀ, ਹੈਵੀ ਲਿਫਟ ਕੰਪੈਸਿਟੀ ਕਹ ਲਈਏ ਆਪਾਂ। 50 75 ਤੋਂ ਇੱਕ ਤਾਂ 50 75 ਤੇ ਨਿਗਾਹ ਮਰਵਾ ਦੇ ਸਿਕੰਦਰਾ, ਇੱਕ 50 75 ਨੰਬਰ ਪਲੇਟ ਤੇ ਨਿਗਾਹ ਮਰਵਾ ਦੇ। ਲੈ ਬਈ ਦੋਨੇ ਸੇਮ ਨੇ। ਮੈਨੂੰ ਲੱਗਦਾ ਤਕਰੀਬਨ ਬਾਈ ਨੇ 20 30 ਹਜ਼ਾਰ ਰੁਪਏ ਦਾ ਨੰਬਰ ਦੀ ਲਾਤਾ ਹੋਊਗਾ ਨਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਖੜੇ ਆਂਗੇ Dhaliwal tractor sale purchase ਤੇ, ਤੇ ਬਾਈ ਮਣੀ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਾਈ ਜੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਪੂਰਾ ਕੋਕਾ ਪੀਸ ਤੇ ਘੱਟ ਚੱਲੇ ਹੋਏ ਟਰੈਕਟਰ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਮਣੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਮਣੀ?
ਬਹੁਤ ਵਧੀਆ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਹੈਗੀ?
ਮੇਨ ਲੋਕੇਸ਼ਨ ਹੈਗੀ ਜੀ ਆਪਣੀ ਬਰਨਾਲੇ ਕੋਲੇ ਸੰਘੇੜਾ ਪਿੰਡ ਆ ਜੀ ਆਪਣਾ, ਲੁਧਿਆਣਾ ਰੋਡ ਦੇ ਉੱਪਰ ਆ।
ਠੀਕ ਹੈ ਜੀ।
ਧਾਲੀਵਾਲ ਟਰੈਕਟਰ ਆਪਣੇ ਸ਼ੋਰੂਮ ਦਾ ਨਾਮ ਆ।
ਠੀਕ ਹੈ ਜੀ। ਤਕਰੀਬਨ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਨੇ?
ਇਸ ਟਾਈਮ ਆਪਣੇ ਕੋਲੇ ਹੈਗੇ ਆ 20 ਤੋਂ 25 ਟਰੈਕਟਰ, 20 ਟਰੈਕਟਰ ਹੋਰ ਹੁੰਦੇ ਆ। ਹੁਣ ਟਰੈਕਟਰ ਆਪਣੇ ਰੈਂਟ ਤੇ ਗਏ ਹੋਏ ਨੇ ਕੁਝ, 40 ਤੋਂ 45 ਟਰੈਕਟਰ ਹਰ ਵਕਤ ਹੁੰਦੇ ਆ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਭ ਤੋਂ ਵੱਡਾ ਸਟਾਕ ਬਾਈ ਜੀ ਤੁਹਾਨੂੰ ਟਰੈਕਟਰ ਦਾ ਉਰੇ ਮਿਲੂਗਾ। ਮੰਨ ਕੇ ਚਲੋ ਹਰੇਕ ਸ਼ੋਰੂਮ ਨੂੰ ਫੇਲ ਕਰਦਾਗਾ। ਜਿਹੜਾ ਟਰੈਕਟਰ ਕਹੋਗੇ ਬਾਈ ਜੀ ਤੁਹਾਨੂੰ ਉਹ ਟਰੈਕਟਰ ਅਵੇਲੇਬਲ ਕਰ ਦੇਣਗੇ ਬਾਈ ਜੀ। ਤੇ ਕਰੀਏ ਵੀਡੀਓ ਸਟਾਰਟ ਬਾਈ ਜੀ ਆਪਾਂ?
ਹਾਂਜੀ।
ਚਲੋ ਬਾਈ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। 50 75 ਤੋਂ ਇੱਕ ਤਾਂ 50 75 ਤੇ ਨਿਗਾਹ ਮਰਵਾ ਦੇ ਸਿਕੰਦਰਾ, ਇੱਕ 50 75 ਨੰਬਰ ਪਲੇਟ ਤੇ ਨਿਗਾਹ ਮਰਵਾ ਦੇ। ਲੈ ਬਈ ਦੋਨੇ ਸੇਮ ਨੇ। ਮੈਨੂੰ ਲੱਗਦਾ ਤਕਰੀਬਨ ਬਾਈ ਨੇ 20 30 ਹਜ਼ਾਰ ਰੁਪਏ ਦਾ ਨੰਬਰ ਦੀ ਲਾਤਾ ਹੋਊਗਾ ਨਾ।
ਐਸੈਸਰੀ ਵੀ ਲਹਿਦਾ ਲਵਾਈ ਹੋਈ ਹੈ ਟਰੈਕਟਰ ਨੂੰ।
ਠੀਕ ਹੈ ਜੀ। ਲੈ ਵੀ ਐਸੈਸਰੀ ਵੀ ਅਲੱਗ ਤੋਂ ਲਵਾਈ ਹੋਈ ਹੈਗੀ। ਟੌਪ ਮਾਡਲ ਟਰੈਕਟਰ ਹੈਗਾ। ਤੇ ਇਹ ਬਾਈ ਜੀ ਹੈਗਾ ਸੈਕਰੋਮੈਕਸ ਗੇਅਰ ਵਾਲਾ ਨਾ ਬਾਈ ਜੀ?
ਹਾਂਜੀ।
ਸੈਕਰੋਮੈਕਸ ਗੇਅਰ ਚ ਹੈਗਾ, 4 ਸਪੀਡ ਚ ਹੈਗਾ ਤੇ 4x4 ਆ ਗਿਆ। ਤੇ ਮਾਡਲ ਬਾਈ ਜੀ?
ਮਾਡਲ 2021 ਹੈ ਜੀ ਇਹ।
ਠੀਕ ਹੈ ਜੀ।
561 ਘੰਟੇ ਚੱਲੇ ਆ, ਦੋ ਸਰਵਿਸਾਂ ਹੋਈਆਂ ਤਕਰੀਬਨ ਇਹਦੀਆਂ।
ਠੀਕ ਹੈ ਜੀ।
ਫਸਟ ਓਨਰ ਹੈਗਾ।
ਠੀਕ ਹੈ। ਲੋ ਬਈ 561 ਘੰਟੇ ਚੱਲਿਆ ਹੋਇਆ ਹੈਗਾ ਓਨਲੀ। ਲੋ ਬਈ ਚੈੱਕ ਕਰ ਲਓ ਕੰਡੀਸ਼ਨ, ਪੂਰਾ ਕੋਕਾ ਪੀਸ ਆ ਤੇ 4 ਸਪੀਡ ਚ ਕਨੋਪੀ ਛਤਰੀ ਲੱਗੀ ਆ, ਵੇਟ ਵਗੈਰਾ ਲੱਗੇ ਹੋਏ ਨੇ। ਤੇ ਇੱਕ ਇੱਧਰ ਦਿਖਾਉਂਦੇ ਆ ਤੁਹਾਨੂੰ। ਇਹ ਜੇ ਬਾਈ ਜੀ ਤੁਹਾਨੂੰ ਗੱਲਬਾਤ ਕਰੀਏ ਨਾ, ਇਹ ਟਰੈਕਟਰ ਵੈਸੇ ਬਹੁਤ ਜ਼ਿਆਦਾ ਘੱਟ ਮਿਲਦਾ, ਪਰ ਇਹਦੀ ਗੱਲਬਾਤ ਅਲੱਗ ਹੀ ਹੁੰਦੀ ਹੈਗੀ। ਤੇ ਮਾਡਲ ਬਾਈ ਜੀ?
ਇਹ 2019 ਮਾਡਲ ਹੈ ਜੀ।
ਤੇ ਹੁਣ ਬਾਈ ਜੀ ਤੁਸੀਂ ਚਾਲ ਚਲਾਵਾ ਨਾ ਸੁਣ ਕੇ ਹੈਰਾਨ ਹੋ ਜਾਓਗੇ। ਤੇ ਕਿੰਨੇ ਘੰਟੇ ਚੱਲਿਆ ਬਾਈ?
ਇਹ 18 ਘੰਟੇ ਚੱਲਿਆ ਸਿਰਫ, ਓਨਲੀ 18 ਘੰਟੇ ਚੱਲਿਆ।
ਓਨਲੀ?
ਬਾਕੀ ਇਹਦੀ ਖਾਸੀਅਤ ਇਹ ਹੈ, ਨਵਾਂ ਇਹ ਬੰਦ ਕਰਤਾ ਕੰਪਨੀ ਨੇ, ਆਉਂਦਾ ਨਹੀਂਗਾ ਸੀਆਰਡੀ ਦੇ ਵਿੱਚ।
ਠੀਕ ਹੈ ਜੀ। ਇਹ ਟਰਬੋ ਵਾਲਾ ਹੈਗਾ ਨਾ ਜੀ?
ਇਹ ਬਿਨਾਂ ਸੀਆਰਡੀ ਤੋਂ ਆ, ਇਹ ਨਵਾਂ ਸੀਆਰਡੀ ਦੇ ਵਿੱਚ ਵੀ ਨਹੀਂ ਆਉਂਦਾ ਅੱਜ।
ਠੀਕ ਹੈ ਜੀ। ਤੇ ਹੈਗਾ ਬਾਈ ਜੀ ਇਹ 90 ਹਾਰਸ ਪਾਵਰ ਦਾ।
ਹਾਂਜੀ।
ਮੱਕੀ ਦੇ ਸੀਜ਼ਨ 'ਚ ਨਾ ਮੈਂ ਕਹਣਾ ਇਹੋ ਜਿਹੇ ਝੋਟੇ ਟਰੈਕਟਰ ਨਹੀਂ ਦਬਦੇ ਹੈਗੇ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ 14 ਲੱਖ ਰੁਪਏ ਜੀ।
ਲੈ ਵੀ 14 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਜਿੰਨੇ ਵੀ ਟਰੈਕਟਰ ਦਿਖਾਵਾਂਗੇ ਬਾਈ ਜੀ, ਲੋਨ ਵਗੈਰਾ ਤੇ ਟਰੈਕਟਰ ਕੱਟ ਲੋਗੇ ਨਾਲ?
ਇਸ ਟਾਈਮ ਟਰੈਕਟਰ ਕੈਸ਼ ਤੇ ਆ ਜੀ, ਜੇ ਕਿਸੇ ਨੇ ਲੋਨ ਕਰਵਾਉਣਾ ਉਹ ਆਪਾਂ ਕਰਵਾ ਦਾਂਗੇ, ਟਰੈਕਟਰ ਵੀ ਪੁਰਾਣਾ ਕੱਟ ਲੈਂਦੇ ਆ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ। ਤੇ ਅੱਗੇ ਹੈਗਾ ਬਾਈ ਜੀ 5405, 4 ਸਪੀਡ ਚ ਆ, 4x4 ਹੈਗਾ। ਤੇ ਮਾਡਲ ਬਾਈ ਜੀ?
2020 ਮਾਡਲ ਹੈ ਜੀ ਇਹ, ਟੌਪ ਮਾਡਲ ਆ ਤੇ 1300 ਘੰਟਾ ਚੱਲਿਆ।
ਠੀਕ ਹੈ ਜੀ। ਲੈ ਬਾਈ ਜੀ, ਜਿਵੇਂ ਤੁਹਾਨੂੰ ਮੈਂ ਸਟਾਰਟਿੰਗ ਹੈਗਾ ਜੀ, ਘੱਟ ਚੱਲੇ ਟਰੈਕਟਰ ਉਰੋਂ ਮਿਲਣਗੇ ਤੁਹਾਨੂੰ। ਤੇ ਰੰਗ ਪੇਂਟ ਦਾ ਬਾਈ ਜੀ ਓਰੀਜਨਲ ਜਿੰਨਾ ਵੀ ਹੈਗਾ?
ਸਾਰਾ ਓਰੀਜਨਲ ਆ, ਜੇ ਕਿਤੇ ਮਾੜਾ ਮੋਟਾ ਹੋਇਆ ਵੀ ਉਹ ਆਪਾਂ ਦੱਸ ਕੇ ਦੇਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਜਿੰਨੇ ਵੀ ਟਰੈਕਟਰ ਹੋਣਗੇ ਪੰਜਾਬ ਨੰਬਰ ਹੋਣਗੇ।
ਪੰਜਾਬ ਨੰਬਰ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ 10.5 ਲੱਖ ਰੁਪਏ ਜੀ।
ਇੰਜੀਨੀਅਰ ਦਾ ਓਕੇ ਪੂਰਾ?
ਪੂਰਾ ਓਕੇ।
ਠੀਕ ਹੈ ਜੀ। ਚਲੋ ਬਾਈ ਜੀ, ਅੱਗੇ ਹੈਗਾ 5310 Johndeere 4x4 ਚ ਇਹ ਆ ਗਿਆ ਬਾਈ ਜੀ।
ਤੇ ਕੰਡੀਸ਼ਨ ਇਹਦੀ ਵੀ ਚੈੱਕ ਕਰਵਾ ਦਿਓ। 4 ਸਪੀਡ ਚ ਆ ਗਿਆ ਨਾ ਬਾਈ ਜੀ ਇਹ?
ਇਹ 3 ਸਪੀਡ ਹੈ ਜੀ।
3 ਸਪੀਡ ਚ ਆ ਬਾਈ ਜੀ।
ਹੈ ਮਾਡਲ ਟੌਪ ਆ ਜੀ, ਡਬਲ ਡਿਸਟ੍ਰੀਬਿਊਟਰ, ਸਟੀਅਰਿੰਗ ਐਡਜਸਟੇਬਲ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਤੇ ਟਾਇਰ ਬਾਈ ਜੀ ਇਹਦੇ ਨਾਲ ਦੀ ਨੇਗੇ?
ਨਾਲ ਦੇ ਨੇ ਪਿਛਲੇ ਟਾਇਰ ਤੇ ਅਗਲੇ ਟਾਇਰ ਆਪਾਂ ਨਵੇਂ ਪਾਏ ਜੀ ਇਹਨੂੰ। 2017 ਮਾਡਲ ਆ, 1800 ਘੰਟਾ ਚੱਲਿਆ।
ਠੀਕ ਹੈ ਜੀ। 1800 ਘੰਟਾ ਚੱਲਿਆ ਹੋਇਆ ਤਕਰੀਬਨ ਬਈ। ਘੱਟ ਚੱਲੇ ਹੋਏ ਟਰੈਕਟਰ ਖਰੀਦਣ ਲਈ ਸੰਪਰਕ ਕਰ ਲਿਓ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ 8,25,000 ਰੁਪਏ ਜੀ।
ਠੀਕ ਹੈ ਜੀ। ਮਾਣ ਤਾਨ ਹੋ ਜੂ ਬਾਈ?
ਹਾਂਜੀ।
ਮਾਣ ਤਾਨ ਬਾਈ ਹਰੇਕ ਟਰੈਕਟਰ ਚ ਹੋ ਜੂ, ਇੱਕ ਵਾਰੀ ਮੌਕਾ ਜ਼ਰੂਰ ਦਿਓ ਬਾਈਆਂ ਨੂੰ। ਤੇ ਅੱਗੇ ਅੱਗੇ ਬਾਈ ਜੀ 5310 4x2 gear pro.
ਹਾਂਜੀ, 4 ਸਪੀਡ ਜੀ।
ਤੇ ਇਹ ਤਾਂ 4 ਸਪੀਡ ਹੀ ਆ ਨਾ ਬਾਈ ਜੀ? ਠੀਕ ਹੈ ਜੀ, 4 ਸਪੀਡ ਚ ਆ। ਤੇ ਬਾਕੀ ਖੁੱਲਦੇ ਹਿੱਸੇ ਵਾਲਾ ਬਾਈ ਜੀ, ਜਿਹਦੀ ਡਿਮਾਂਡ ਵੱਧ ਆ ਕਿਲੋ ਬਾਈ ਚੈੱਕ ਕਰੋ।
ਪੀਟੀਓ ਵੀ ਰਿਵਰਸ ਵਾਲਾ ਜੀ ਇਹ।
ਠੀਕ ਹੈ ਜੀ, ਪੀਟੀਓ ਵੀ ਰਿਵਰਸ ਵਾਲਾ ਗਾ।
ਹਾਂ, 2021 ਮਾਡਲ ਆ, ਫਸਟ ਓਨਰ ਆ, 1000 ਘੰਟਾ ਚੱਲਿਆ ਤੇ ਡਿਮਾਂਡ ਹੈਗੀ ਇਹਦੀ 7,90,000 ਰੁਪਇਆ।
ਠੀਕ ਹੈ ਜੀ। ਠੀਕ ਹੈ ਜੀ। ਮਾਣ ਤਾਨ ਮੌਕੇ ਤੇ ਬਾਈ?
ਜ਼ਰੂਰ ਕਰ ਦਾਂਗੇ ਜੀ।
ਫੁੱਲ?
ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ ਕਾਲੇ ਢਿੱਡ ਵਾਲਾ, ਕਾਲੀ ਸ਼ੋਅ ਵਾਲਾ, ਤੇ ਮਾਡਲ ਹੀ ਡਾਊਨ ਆ ਪਰ ਇਹਦੀ ਡਿਮਾਂਡ ਵੱਧ ਰਹੀ ਹੈਗੀ ਪਹਿਲਾਂ ਬਾਈ ਜੀ। ਤੇ ਇਹ ਮਾਡਲ ਬਾਈ ਜੀ?
ਟਾਇਰ ਨਵੇਂ ਲੱਗੇ ਜੀ, ਇਹ ਵੀ ਪੰਜਾਬ ਨੰਬਰ ਆ, 2007 ਮਾਡਲ ਆ, 4,55,000 ਰੁਪਇਆ ਡਿਮਾਂਡ ਆਈ ਇਹਦੀ।
ਠੀਕ ਹੈ ਜੀ। ਕੰਡੀਸ਼ਨ ਬਾਈ ਚੈੱਕ ਕਰਵਾ ਦੇ ਸਿਕੰਦਰਾ। ਕੰਡੀਸ਼ਨ ਹੈਗੀ ਹੈ ਬਾਈ ਜੀ 15 16 ਮਾਡਲ ਵਾਲੀ, ਸਮਾਈ ਚ ਚੱਲਿਆ ਹੋਇਆ ਕਹਿ ਲਿਆ ਨਾ ਬਾਈ ਜੀ ਇਹਨੂੰ।
ਹਾਂਜੀ।
ਪਾਵਰ ਸਟੀਅਰਿੰਗ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਭ ਤੋਂ ਵੱਧ ਵਿਕਣ ਵਾਲਾ ਟਰੈਕਟਰ ਸਪੈਸ਼ਲ ਐਡੀਸ਼ਨ ਪਲੱਸ ਵਾਲਾ। ਇੱਕ ਕੱਲਾ ਸੁਪਰ ਚ ਆ ਜਾਂਦਾ, ਪਲੱਸ ਚ ਆ ਜਾਂਦਾ, ਸੁਪਰ ਪਲੱਸ ਜੀ ਸਪੈਸ਼ਲ ਐਡੀਸ਼ਨ ਵਾਲਾ। ਤੇ ਜੈਕ ਦਿਖਾ ਦੇ ਸਿਕੰਦਰਾ, ਪਿੱਛੇ ਅਲੱਗ ਤੋਂ ਲੱਗਿਆ ਹੋਇਆ ਜੀ, ਹੈਵੀ ਲਿਫਟ ਕੰਪੈਸਿਟੀ ਕਹਿ ਲਈਏ ਆਪਾਂ। ਤੇ ਮਾਡਲ ਬਾਈ ਜੀ?
ਇਹ 2022 ਮਾਡਲ ਆ ਜੀ। ਇਹ 55 HP ਦੇ ਵਿੱਚ ਜਿਹੜਾ ਨਵਾਂ ਹੁਣ ਬੰਦ ਹੋ ਗਿਆ। ਨਵਾਂ ਹੁਣ 50 HP ਦੇ ਵਿੱਚ ਆਉਂਦਾ, 55 HP ਵਾਲਾ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਜੀ, ਜੂਜੀ ਗੇਅਰ ਵਾਲਾ ਕਹਿ ਲਈਏ ਨਾ ਆਪਾਂ।
ਜੂਜੀ ਗੇਅਰ ਵਾਲਾ, 160 ਘੰਟੇ ਚੱਲਿਆ ਹਲੇ।
ਲੈ ਬਾਈ ਜੀ, 160 ਘੰਟੇ ਚੱਲਿਆ ਹੋਇਆ ਹੈਗਾ, ਨਾਲ ਦੀ ਟਾਇਰ ਟੂਰ ਨੇ ਹਜੇ ਤੱਕ ਮਾਰਕਾ ਮੂਰਕਾ ਵੀ ਨਾਲ ਦੇ ਪਿਆ ਹੈਗਾ। ਲੈ ਵੀ ਚੈੱਕ ਕਰਵਾ ਦੇ ਸਿਕੰਦਰਾ। ਬਾਕੀ ਜੇ ਹਾਰ ਪਾ ਕੇ ਲੈ ਜਾਓ, ਕੋਈ ਜੱਜ ਨਹੀਂ ਕਰਦਾ ਨਾ।
ਹਾਂਜੀ।
ਲੈ ਵੀ ਕੰਡੀਸ਼ਨ ਚੈੱਕ ਕਰ ਲਓ, PV 11 number ਹੈਗਾ। ਤੇ ਡਿਮਾਂਡ ਬਾਈ ਜੀ 8 ਲੱਖ
90,000 ਰੁਪਏ ਡਿਮਾਂਡ ਹੈ ਜੀ ਇਹਦੀ, 8,60,000 ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ। ਲਓ ਵੀ 30,000 ਰੁਪਏ ਦੀ ਇਹ ਚੋਂ ਟਰੈਕਟਰ ਚੋਂ ਛੂਟ ਆ, ਮਾਣ ਤਾਨ ਹੋਰ ਵੀ ਹੋ ਜੂ ਬਾਈ ਜੀ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਆਈਸ਼ਰ 5660, ਤੇ ਮਾਡਲ ਬਾਈ ਜੀ ਇਹ?
ਹਾਂਜੀ, ਇਹ 2005 ਮਾਡਲ ਆ ਜੀ, ਟਾਇਰ ਨਵੇਂ ਆ, ਪਾਵਰ ਸਟੀਅਰਿੰਗ ਦੇ ਵਿੱਚ ਆ ਇਹ।
ਠੀਕ ਹੈ ਜੀ।
ਇਹ ਆਪਾਂ ਟਰੈਕਟਰ ਦੇ ਦਾਂਗੇ 2,40,000 ਰੁਪਏ ਦਾ।
2 ਲੱਖ 40,000 ਦਾ।
40,000 ਰੁਪਏ। ਹਾਂਜੀ
ਲੈ ਬਾਈ ਜੀ, ਭੱਠੇ ਵਾਲਿਆਂ ਵਾਸਤੇ ਤਾਂ ਮੈਂ ਕਹਿੰਦਾ ਪੂਰਾ ਬੈਸਟ ਟਰੈਕਟਰ ਆ। ਇਹਨੂੰ ਤਾਂ ਚਾਹ ਕੇ ਲੈਂਦੇ ਨੇ ਨਾ ਭੱਠੇ ਵਾਲੇ ਦਾ।
ਹਾਂਜੀ। ਹਾਂਜੀ।
ਤੇ ਲਓ ਬਾਈ ਜੀ, ਅੱਗੇ ਆ ਗਿਆ ਸੋਨਾਲੀਕਾ ਤੇ 60 RX ਵਾਲਾ। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ, ਪੂਰੀ ਸੋਹਣੀ ਕੰਡੀਸ਼ਨ ਦਾ, ਮਿੱਡੀ ਸੋਚ ਆ ਗਿਆ ਬਾਈ ਜੀ।
ਜੀ।
ਤੇ ਮੋਗੇ ਦਾ ਨੰਬਰ ਆ ਨਾ ਬਾਈ ਜੀ?
ਜੀ, 2015 ਮਾਡਲ ਆ ਟਰੈਕਟਰ ਇਹ, ਡੈਕ ਛਾਤਰੀ ਨਾਲ ਹੀ ਹੈ ਇਹਦੇ, ਪੰਜਾਬ ਨੰਬਰ ਆ ਮੋਗੇ ਦਾ ਤੇ ਟੌਪ ਮਾਡਲ ਆ 3 ਸਪੀਡ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। 3 ਸਪੀਡ ਦੇ ਵਿੱਚ ਹੈਗਾ।
4,65,000 ਰੁਪਏ ਡਿਮਾਂਡ ਆ ਜੀ ਇਹਦੀ।
ਲੈ ਵੀ 4,65,000 ਰੁਪਿਆ ਡਿਮਾਂਡ ਆ, 3 ਸਪੀਡ ਚ ਹੈਗਾ। ਤੇ ਡੈਕ ਸਿਸਟਮ ਲੱਗਿਆ ਹੋਇਆ ਹੈਗਾ ਤੇ ਕਨੋਪੀ ਛਾਤਰੀ ਲੱਗੀ ਹੋਈ ਆ ਤੇ 16 ਦੇ ਟਾਇਰਾਂ ਜਾਣਾ ਬਾਈ ਜੀ।
ਹਾਂਜੀ।
ਤੇ ਬਾਕੀ ਵੇਟ ਵਗੈਰਾ ਲੱਗੇ ਹੋਏ ਨੇ।
ਜੀ,
ਅੱਗੇ ਹੈਗਾ ਬਾਈ ਜੀ ਕੁਬੋਟਾ ਤੇ ਮਾਡਲ ਬਾਈ ਜੀ?
ਇਹ 2016 ਮਾਡਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਨਾਮ ਆ, 3000 ਘੰਟੇ ਚੱਲਿਆ, ਟਾਇਰ ਵਗੈਰਾ ਨਾਲ ਦੇ ਆ।
ਠੀਕ, ਪਹਿਲੇ ਨਾਮ ਹੈਗਾ। ਠੀਕ ਹੈ, ਨਾਲ ਦੀ ਟਾਇਰ ਟੂਰ ਨੇ ਬਾਈ ਜੀ, ਇਹ ਵੀ ਸਮਾਈ 'ਚ ਚੱਲਿਆ ਹੋਇਆ ਟਰੈਕਟਰ ਕਹਿ ਲਈਏ ਆਪਾਂ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਜੀ 4.5 ਲੱਖ ਰੁਪਇਆ।
4.5 ਲੱਖ ਰੁਪਏ, ਮਾਨਤਾਨ ਹੋ ਜੂ ਬਾਈ ਜੀ ਹਰੇਕ ਟਰੈਕਟਰ 'ਚ, ਇੱਕ ਵਾਰੀ ਮੌਕਾ ਦਿਓ।
ਹਾਂਜੀ ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਚੇਂਜਰ ਗੇਅਰ ਵਾਲਾ, ਪਿਛਲੇ ਵਾਰੀ ਮੈਂ ਕਹਿੰਦਾ ਸੁਪਰ ਸੀਡਰ ਨੂੰ ਪੂਰੀ ਧੱਕ ਪਾਉਣ ਵਾਲਾ ਟਰੈਕਟਰ।
ਹਾਂਜੀ, 3 ਸਪੀਡ ਆ, ਚੇਂਜਰ ਵਾਲਾ ਹੈ, ਸੋਨਾਲੀਕਾ 60, 2020 ਮਾਡਲ ਆ, 1600 ਘੰਟਾ ਚੱਲਿਆ, ਟਾਇਰ ਟੂਰ ਨਾਲ ਦੀ ਆ, ਮਾਨਸਾ ਦਾ ਨੰਬਰ ਆ।
ਠੀਕ ਹੈ ਜੀ, ਮਾਨਸਾ ਦਾ PV 31 Mansa ਦਾ ਨੰਬਰ ਆ ਬਾਈ ਜੀ, ਸਿਕੰਦਰ ਮਾਡਲ ਚ ਹੈਗਾ।
6,30,000 ਰੁਪਏ ਡਿਮਾਂਡ ਹੈ ਜੀ ਇਹਦੀ।
ਲੈ ਵੀ ਓਨਲੀ 6,30,000 ਰੁਪਏ ਡਿਮਾਂਡ ਹੈਗੀ, ਤੇ ਇੱਕ ਵਾਰੀ ਆਇਓ ਬਾਈ ਜੀ, ਪੂਰਾ ਮਾਨਤਾਨ ਕਰ ਕੀਤਾ ਜੀ। ਤੇ 16 ਦੇ ਟਾਇਰਾਂ 'ਚ ਤੇ ਬੈਕ ਵੇਟ ਵਗੈਰਾ ਵੀ ਲੱਗੇ ਨੇ, ਖੁੱਲੇ ਪਲੇਟਫਾਰਮ 'ਚ ਆ ਗਿਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 6049 ਪ੍ਰੀਤ, ਤੇ ਟੌਪ ਮਾਡਲ ਆ ਬਾਈ ਜੀ।
ਇਹ ਟੌਪ ਮਾਡਲ ਆ, 2020 ਮਾਡਲ ਆ ਇਹ, ਨਾਲ ਦੇ ਟਾਇਰ 80% ਨੇ, ਇਹਨੂੰ 1200 ਘੰਟਾ ਚੱਲਿਆ ਜੀ ਹਲੇ।
ਠੀਕ ਹੈ, ਇੱਕ ਨਿਗਾਹ ਸਿਕੰਦਰ ਇਹ ਤੇ ਵੀ ਮਰਵਾ ਦੇ। ਬਰਨਾਲੇ ਦਾ ਲੋਕਲ ਨੰਬਰ ਆ ਬਾਈ ਜੀ।
barnala ਨੰਬਰ ਆ, barnala ਨੰਬਰ ਆ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ ਇਹਦੀ?
4,50,000 ਰੁਪਏ ਜੀ।
4,50,000। ਇੰਜਨ ਪੱਖੋਂ ਓਕੇ ਬਾਈ ਜੀ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਮੈਸੀ 9500, ਤੇ ਮਾਡਲ ਬਾਈ ਜੀ?
ਹਾਂਜੀ। ਇਹ 2018 ਮਾਡਲ ਆਈ, ਪੰਜਾਬ ਨੰਬਰ, ਫਸਟ ਓਨਰ ਹੈ, ਟਾਇਰ 90% ਨੇ, 1800 ਘੰਟਾ ਚੱਲਿਆ।
ਠੀਕ ਹੈ ਜੀ।
ਤੇ ਇਹ ਦੇ ਦਾਂਗੇ ਆਪਾਂ ਟਰੈਕਟਰ 4,90,000 ਦਾ ਬਸ।
ਲੈ ਵੀ ਓਨਲੀ 4,90,000 ਦਾ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ, ਤੇ ਇਹ ਹੈਗਾ ਬਾਈ ਜੀ 6049 ਇਹ ਵੀ, ਤੇ 16 ਦੇ ਟਾਇਰਾਂ 'ਚ ਬਾਈ ਜੀ। ਤੇ ਮਾਡਲ ਬਾਈ ਜੀ?
ਇਹ 2021 ਮਾਡਲ ਆ ਜੀ, ਸਾਈਡ ਗੇਅਰ ਦੇ ਵਿੱਚ ਆ, ਕਨੋਪੀ ਵਗੈਰਾ ਨੂੰ ਲੱਗੀ ਵੀ ਆ, ਪੰਜਾਬ ਨੰਬਰ, ਫਸਟ ਓਨਰ।
ਠੀਕ ਠੀਕ
ਇਹ ਦੇ ਦਾਂਗੇ ਆਪਾਂ 4,40,000 ਰੁਪਏ ਦਾ ਟਰੈਕਟਰ।
ਠੀਕ ਹੈ ਜੀ, 4,40,000 ਦਾ।
ਹਾਂਜੀ
ਤੇ ਅੱਗੇ ਹੈਗਾ ਅਰਜਨ ਡੀਲੈਕਸ ਮਾਡਲ 'ਚ, ਤੇ ਇਹ ਮਾਡਲ ਬਾਈ ਜੀ?
ਜੀ। ਇਹ 2010 ਮਾਡਲ ਆ ਜੀ, ਪੰਜਾਬ ਨੰਬਰ ਹੈ ਵੀ, ਪਹਿਲੇ ਨਾਮ ਆ ਟਰੈਕਟਰ।
ਠੀਕ ਹੈ ਜੀ,
ਇਹ ਦੇ ਦਾਂਗੇ ਆਪਾਂ 3,60,000 ਰੁਪਏ ਦਾ।
ਤੇ ਬੈਕ ਰੇਡੀਅਲ ਟਾਇਰ ਪਾਏ ਹੋਏ ਨੇ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਤੇ 605। ਤੇ ਹੋਰ ਵੀ ਸਿਕੰਦਰ ਉਧਰ ਨਿਗਾਹ ਮਰਵਾ ਦੇ ਬਾਈ ਜੀ, ਸੋਨਾਲੀਕਾ ਖੜਾ, ਪ੍ਰੀਤ ਖੜਾਗਾ, ਮੈਸੀ ਖੜਾ ਦੋ।
ਮੈਸੀ ਖੜਾ, 4x4 standard ਖੜਾ 60 ਦਾ ਟਰੈਕਟਰ, ਹੋਰ ਵੀ ਕਾਫੀ ਪਰ ਬਾਹਰ ਨੇ ਹਾਲੇ ਰੈਂਟ ਤੇ ਗਏ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਨਹੀਂ, ਅਗਲਾ ਆਪਣਾ ਨੰਬਰ ਲੈ ਲੇ ਤੇ ਆਪਾਂ ਨੂੰ ਪਤਾ ਕਰ ਸਕਦਾ ਟਰੈਕਟਰ ਬਾਰੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਰੈਂਟ ਵਗੈਰਾ ਤੇ ਵੀ ਮਿਲ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਰੈਂਟ ਦਾ ਬਾਈ ਜੀ ਕੀ ਪ੍ਰੋਸੀਜਰ ਹੁੰਦਾ ਗਾ?
ਮੰਨ ਕੇ ਚੱਲੋ 2 ਵੀਲ ਟਰੈਕਟਰ ਦੀ 2000 ਰੁਪਿਆ ਦਿਹਾੜੀ ਆ, ਤੇ 3 ਸਪੀਡ ਦੀ 2500, 4x4 ਦੀ 3000, ਮਹੀਨੇ ਦਾ 45,000, 50,000 ਤੇ 4 ਵੀਲ ਦਾ 70,000।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਜੇ ਇਕੱਠਾ ਲਓਗੇ ਉਹ ਹਜ਼ਾਰ ਐਡਜਸਟ ਹੋ ਜਾਂਦਾ ਨਾ ਬਾਈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਮਨੀ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ, ਠੀਕ।
ਤੇ ਲਓ ਬਾਈ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ, ਧੰਨਵਾਦ।